ਗਾਇਜ਼, ਆਹ ਫੋਨ ਆ, ਇਹ ਫੋਨ ਜੋਤੀ ਦਾ ਫੋਨ ਆ, ਠੀਕ ਆ ਜੀ। ਤੇ ਆਹ ਫੋਨ ਅੱਜ ਤੋਂ ਬਾਅਦ ਹੁਣ ਜੋਤੀ ਨੂੰ ਫੋਨ ਨਹੀਂ ਦੇਣਾ। ਇਹ ਫੋਨ ਦੇ ਵਿੱਚੋਂ ਸਿਮ ਵੀ ਕੱਢ ਲੈਣੀ ਹੈ, ਸਭ ਕੁਝ ਕੱਢ ਲੈਣਾ, ਇਹਨੂੰ ਫੋਨ ਨਹੀਂ ਦੇਣਾ ਹੁਣ। ਇਹਨੂੰ ਫੋਨ ਤਾਂ ਨਹੀਂ ਦੇਣਾ, ਇਹਨੇ ਫੋਨ ਨੂੰ ਇਹ ਦੂਸਰੀ ਵਾਰ ਹੋ ਗਿਆ। ਇਹ ਜਦੋਂ ਦਿਲ ਕਰਦਾ ਚੱਕ ਕੇ ਥੱਲੇ ਸੁੱਟ ਦਿੰਦੀ ਆ, ਜਦੋਂ ਦਿਲ ਕਰਦਾ ਚੱਕ ਕੇ ਕਦੀ ਕਿਤੇ ਸੁੱਟ ਦਿੰਦੀ ਆ। ਗੱਲ ਤਾਂ ਇਹ ਹੈ ਕਿ ਇਹਦੇ ਪੈਸੇ ਨਹੀਂ ਲੱਗੇ ਹੋਏ, ਇਹਨੂੰ ਤਾਂ ਇਹਦੀ ਕਦਰ ਨਹੀਂ ਹੈਗੀ। ਤੇ ਫਿਰ ਜੇ ਕੁਝ ਕਹੀਏ ਤਾਂ ਫਿਰ ਮੂੰਹ ਬਣ ਜਾਂਦਾ ਕਿ ਹਾਂ ਮੈਨੂੰ ਕਹਿੰਦੇ ਨੇ। ਹੁਣ ਤੁਸੀਂ ਦੱਸੋ, ਇਹ ਫੋਨ ਇਹ ਜਦੋਂ ਮੈਂ ਇਹਨੂੰ ਸਾਲ ਡੇਢ ਸਾਲ ਤੋਂ ਉੱਪਰ ਹੋ ਗਏ, ਦੋ ਸਾਲ ਤੋਂ ਉੱਪਰ ਹੋ ਗਏ ਇਹ ਫੋਨ ਲਿੱਤਾ ਸੀ ਮੈਂ। ਇਹਦਾ ਜਦੋਂ ਦਿਲ ਕਰਦਾ ਚੱਕ ਕੇ ਥੱਲੇ ਸੁੱਟ ਦਿੰਦੀ ਹੈ। ਇਹਦਾ ਜਦੋਂ ਵੀ ਦਿਲ ਕਰਦਾ ਇਹ ਫੋਨ ਚੱਕ ਕੇ ਥੱਲੇ ਸੁੱਟ ਦਿੰਦੀ ਹੈ, ਕਿਉਂਕਿ ਇਹਦੇ ਪੈਸੇ ਨਹੀਂ ਲੱਗੇ, ਇਹਨੂੰ ਇਹਦੀ ਵੈਲਿਊ ਨਹੀਂ ਹੈਗੀ। ਹੁਣ ਇਹ ਫੋਨ ਦੇ ਵਿੱਚੋਂ ਮੈਂ ਸਿਮ ਕੱਢ ਰਿਹਾ, ਸਿਮ ਕੱਢ ਕੇ ਇਹਨੂੰ ਦੇ ਦੇਣੀ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਅੱਜ ਤੋਂ ਬਾਅਦ ਇਹਨੂੰ ਫੋਨ ਨਹੀਂ ਦੇਣਾ। ਜੇ ਇਹਦੀ ਮੰਮੀ ਵੀ ਵੀਡੀਓ ਦੇਖ ਰਹੀ ਆ ਜਾਂ ਉਮਾ ਵੀਡੀਓ ਦੇਖ ਰਹੀ ਆ ਤੇ ਦੱਸ ਦੀ ਇਹਦੀ ਮੰਮੀ ਨੂੰ ਵੀ, ਮੰਮੀ ਨੂੰ ਵੀ ਕਹਿ ਦੀ ਕਿ ਫੋਨ ਅੱਜ ਤੋਂ ਬਾਅਦ ਜੋਤੀ ਨੂੰ ਨਹੀਂ ਦੇਣਾ ਤੇ ਨਾ ਜੋਤੀ ਨੂੰ ਹੁਣ ਫੋਨ ਲੱਗਣਾ, ਨਾ ਇਹਨੂੰ ਦੇਣਾ ਫੋਨ। ਆਹ ਖੜੀ ਤੁਹਾਡੇ ਸਾਹਮਣੇ, ਹਜੇ ਵੀ ਦੰਦੀਆਂ ਕੱਢ ਰਹੀ, ਇਹਨੂੰ ਕੋਈ ਸ਼ਰਮ ਨਹੀਂ ਹੈਗੀ, ਕਿਉਂਕਿ ਚੀਜ਼ ਦੀ ਕਦਰ ਨਹੀਂ ਹੈਗੀ ਨਾ ਇਹਨੂੰ। ਜਿੰਨੀ ਮਰਜ਼ੀ ਇਹਨੂੰ ਚ- ਕਰ ਲਓ, ਇਹਨੇ ਚੱਕ ਚੱਕ ਕੇ ਥੱਲੇ ਸਿੱਟੀ ਜਾਣਾ। ਕੀ ਗੱਲ, ਇਹਦੇ ਪੈਸੇ ਨਹੀਂ ਲੱਗੇ ਜਾਂ ਕੁਛ ਨਹੀਂ ਲੱਗਿਆ? ਬਸ ਗੱਲ ਇਹ ਹੈ ਕਿ ਇਹਦੇ ਪੈਸੇ ਨਹੀਂ ਲੱਗੇ ਹੋਏ, ਇਹਨੂੰ ਤਾਂ ਨਹੀਂ ਹੈਗੀ ਵੈਲਿਊ। ਮੈਂ ਇਹ ਵੀਡੀਓ ਬਣਾਉਣੀ ਨਹੀਂ ਸੀਗੀ, ਵੀਡੀਓ ਤਾਂ ਬਣਾਈ ਆ, ਮੈਂ ਕਿਹਾ ਤੁਹਾਨੂੰ ਵੀ ਪਤਾ ਲੱਗੇ। ਨਹੀਂ ਤਾਂ ਹਰ ਵਾਰੀ ਇਹ ਚੀਜ਼ ਕਰਦੀ ਹੈ, ਹਰ ਵਾਰੀ। ਹੁਣ ਬੂਥੀ ਬਣਾ ਕੇ ਕਦੀ ਇੱਧਰ ਜਾਊਗੀ, ਕਦੀ ਉੱਧਰ ਜਾਊਗੀ, ਬਸ ਇਹੀ ਕੰਮ ਕਰੂਗੀ। ਇਹਨੂੰ ਹੈ ਕੋਈ ਸ਼ਰਮ? ਦੇਖੋ ਹਜੇ ਹਜੇ ਵੀ ਹਜੇ ਸਾਲੀ ਦੰਦੀਆਂ ਕੱਢ ਰਹੀ ਹੈ, ਦੇਖ ਲਓ, ਹਜੇ ਹੈ ਕੋਈ ਸ਼ਰਮ? ਹੈ ਕੋਈ ਸ਼ਰਮ ਇਹਨੂੰ? ਦੰਦੀਆਂ ਕੱਢ ਰਹੀ ਹੈ ਹਜੇ ਵੀ।
ਜੋ ਮਰਜ਼ੀ ਬੋਲੀ ਜਾ, ਬੋਲਣ ਨਾਲ ਤਾਂ ਨਹੀਂ ਕੋਈ ਜਾਣਾ।
ਲੈ ਸੁਣ ਲਿਆ। ਇਸ ਲਈ ਆਪਾਂ ਇਹਨੂੰ ਫੋਨ ਇਹ ਦੇਣਾ ਨਹੀਂ ਹੁਣ ਅੱਜ ਤੋਂ ਬਾਅਦ। ਫੋਨ ਦੀ ਇਹਦੀ ਸਿਮ ਕੱਢ ਲੈਣੀ ਹੈ, ਜੇ ਇਹਦੀ ਮੰਮੀ ਵੀ ਦੇਖ ਰਹੀ ਆ। ਤੇ ਹੁਣ ਜੇ ਫੋਨ 'ਤੇ ਗੱਲ ਕਰਨੀ ਹੈ ਤੇ ਮੇਰੇ ਫੋਨ 'ਤੇ ਗੱਲ ਹੋਊਗੀ, ਜੋਤੀ ਦੇ ਫੋਨ 'ਤੇ ਗੱਲ ਨਹੀਂ ਹੋਊਗੀ, ਠੀਕ ਹੈ ਜੀ। ਇਹਦੇ ਵਿੱਚ ਸਿਮ ਮੈਂ ਕੱਢ ਦੇਣੀ ਹੈ ਹੁਣ, ਜਿਵੇਂ ਵੀਡੀਓ ਬੰਦ ਹੋਊਗੀ ਉਸ ਤੋਂ ਬਾਅਦ ਸਿਮ ਕੱਢ ਦੇਣੀ ਹੈ ਤੇ ਕੰਮ ਖਤਮ। ਇਹਨੂੰ ਉਸ ਤੋਂ ਬਾਅਦ ਫੋਨ ਨਹੀਂ ਦੇਣਾ। ਇਹਨੂੰ ਵੀ ਥੋੜ੍ਹੀ ਵੈਲਿਊ ਪਤਾ ਲੱਗਣ ਦਿਓ ਕਿ ਕਿਵੇਂ ਚੀਜ਼ ਮਿਲਦੀ, ਕਿਵੇਂ ਨਹੀਂ ਮਿਲਦੀ। ਇਹਨੂੰ ਨਾ ਜਿੰਨਾ ਮਰਜ਼ੀ ਮੈਂ ਕਹਿ ਲਵਾਂ, ਜਿੰਨਾ ਮਰਜ਼ੀ ਕਹਿ ਲਵਾਂ, ਫੋਨ ਚੱਕ ਚੱਕ ਕੇ ਇਸ ਤਰ੍ਹਾਂ ਥੱਲੇ ਸਿੱਟੂਗੀ ਜਿਵੇਂ ਬਸ ਗਿਆ, ਟੁੱਟ ਗਿਆ, ਐਂ ਕਰਦੀ ਹੈ। ਜੇ ਫਿਰ ਝਿੜਕ ਦੋ ਤਾਂ ਫਿਰ ਮੂੰਹ ਬਣ ਜਾਂਦਾ, ਹਾਂ ਮੈਨੂੰ ਕਹਿ ਤਾ। ਅੱਜ ਹੈ ਕੋਈ ਸ਼ਰਮ ਇਹਨੂੰ? ਦੰਦੀਆਂ ਕੱਢ ਰਹੀ ਹਜੇ ਵੀ, ਕੋਈ ਸ਼ਰਮ ਹੈ ਇਹਨੂੰ?
ਹਜੇ ਇਹਨੇ ਇਹ ਗੱਲ 'ਤੇ ਵੀ ਲੜਨਾ ਮੇਰੇ ਨਾਲ ਕਿ ਹਾਂ, ਮੇਰੀ ਉਹ ਵੀਡੀਓ ਬਣਾ ਕੇ ਲੋਕਾਂ ਨੂੰ ਕਿਉਂ ਦੱਸੇ ਇੱਦਾਂ।
ਜੋ ਮਰਜ਼ੀ ਬੋਲੇ ਯਾਰ।
ਹੈ ਕੋਈ ਸ਼ਰਮ? ਜੋ ਮਰਜ਼ੀ ਬੋਲੀ ਜਾਓ ਕਹਿੰਦੇ।
अच्छा, आपको आपको शर्म है?
ਹੈਂ?
अपने घरवाली को कोई लात मारता है? इनके लिए फोन इम्पोर्टेंट है, लात नहीं।
ਹਾਂ, ਲਾਤ ਮਾ ਆ ਦੇਖ ਹੈ।
हम्म मुझे कोई वो नहीं है फोन का। हाँ, तुम्हें है शर्म? हाँ, तभी तो तुम्हारे घर में इतनी तंगी चल रही है।
ਹੈ तुम्हें ਹੈ। ਅੱਛਾ,
हम्म ਜੋ ਜਨਾਨੀਆਂ ਕੁੜੀਆਂ ਦੀ ਇੱਜ਼ਤ ਨਹੀਂ ਕਰ ਸਕਦਾ, ਉਹ ਬੰਦਾ ਕਦੇ ਕਾਮਯਾਬ ਨਹੀਂ ਹੋ ਸਕਦਾ।
ਤੇ ਉਹਦੀ ਇੱਜ਼ਤ ਕੀ ਕਰਾਂ ਜਿਹੜੀ ਚੱਕ ਚੱਕ ਕੇ ਚੀਜ਼ ਥੱਲੇ ਸਿੱਟੀ ਜਾਵੇ? ਕੀ ਕਰਾਂ ਉਹਦੀ ਇੱਜ਼ਤ ਮੈਂ?
ਚੀਜ਼ ਬਾਅਦ 'ਚ ਥੱਲੇ ਸੁੱਟੀ ਆ, ਪਹਿਲੇ ਬੇਇੱਜ਼ਤੀ ਕੀਤੀ ਹੈ ਤੁਸੀਂ ਮੇਰੀ।
ਹੈਂ? ਪਹਿਲਾਂ ਬੇਇੱਜ਼ਤੀ ਕੀਤੀ ਹੈ, ਅੱਗੇ ਕਿਹੜਾ ਝੰਡੇ ਝੂਲ ਰਹੇ ਤੇਰੇ? ਇਸ ਲਈ ਇਹਨੂੰ ਇਸ ਵਾਰ ਆਪਾਂ ਹੁਣ ਫੋਨ
ਉੱਦਾਂ ਕਹਿੰਦੇ ਜਨਾਨੀ ਘਰ ਦੀ ਲక్ష్ਮੀ ਹੁੰਦੀ, ਲక్ష్ਮੀ ਨੂੰ ਲੱਤਾਂ ਮਾਰੀ ਜਾਣੀ।
ਤੇ ਲੱਤਾਂ ਕਿਹਨੇ ਮਾਰੀਆਂ?
तुम्हें नहीं मारी?
ਤੇ ਫਿਰ ਜੇ ਤੈਨੂੰ ਕਿਹਾ ਕਿ ਹਟ ਜਾ ਪਰੇ, ਤੇ ਹਟੀ ਹੈ ਤੂੰ? ਨਹੀਂ ਹਟੀ ਨਾ।
मैं हट रही थी, मैं कि चप्पल ढूंढ रही हूँ, ज्यादा बकवास मत करो मेरे पास। हाँ,
ਹਾਂ, ਚੱਪਲ ਢੂੰਡ ਰਹੀ ਹੂੰ। ਇਹਨੂੰ ਚੱਪਲ ਨਹੀਂ ਲੱਭੀ ਅਜੇ ਤੱਕ, ਦੇਖ ਲਓ। ਚੱਪਲ ਲੱਭਣ ਨੂੰ ਕਿੰਨਾ ਕੁ ਟਾਈਮ ਲੱਗਦਾ
अंधेरे में चप्पल मिलती है?
ਹੈਂ? ਇਸ ਕਰਕੇ ਤੇ ਗਾਈਜ਼, ਹੁਣ ਮੈਨੂੰ ਨਹੀਂ ਪਤਾ ਕਿੰਨੀ ਕੁ ਬਣੀ ਹੈ, ਕਿੰਨੀ ਕੁ ਨਹੀਂ, ਪਰ ਜੋ ਸੀਗਾ, ਜੋ ਵੀ ਕੁਛ ਸੀਗਾ, ਤੁਹਾਡੇ ਸਾਹਮਣੇ ਰੱਖਤਾ ਵਾ। ਆ ਇਹੀ ਆ ਹੁਣ, ਠੀਕ ਆ ਜੀ। ਹੁਣ ਮੈਂ ਇਹਨੂੰ ਫੋਨ ਨਹੀਂ ਦੇਣਾ, ਮੈਂ ਫੋਨ ਦੀ ਸਿਮ ਕੱਢ ਰਿਹਾ ਤੇ ਇਸ ਵਾਰ ਇਹਨੂੰ ਫੋਨ ਨਹੀਂ ਦੇਣਾ ਆਪਾਂ। ਬਹੁਤ ਹੋ ਗਿਆ ਇਹਦਾ। ਹਰ ਵਾਰੀ, ਇੱਕ ਵਾਰੀ ਪਹਿਲਾਂ ਵੀ ਇਹਨੇ ਕੀਤਾ ਸੀਗਾ, ਪਰ ਉਹ ਛੱਡਤਾ ਸੀਗਾ, ਆ ਦੂਜੀ ਵਾਰ ਹੁਣ ਫੇਰ ਕੀਤਾ।
और जो तुम मेरे को लाते मारोगे उसकी लाइव वीडियो बनाऊंगी।
ਠੀਕ ਆ, ਹਾਂ ਠੀਕ ਆ,
हाँ, अनपढ़े लिखे अनपढ़ गवार
ਹਾਂ ਕੋਈ ਗੱਲ ਨਹੀਂ, ਠੀਕ ਆ ਜੀ। ਹੁਣ ਇਹਨੂੰ ਫੋਨ ਨਹੀਂ ਮਿਲਣਾ।
जो जनानियों की इज्जत नहीं करता उसके लिए, इनके लिए फोन इंपॉर्टेंट है, जो खुद ने लात मारी वो इम्पोर्टेंट नहीं है।
ਹਾਂ ਹਾਂ ਠੀਕ ਆ ਜੀ, ਠੀਕ ਆ ਜੀ। ਲਾਈਵ ਵੀਡੀਓ ਕਹਿੰਦੀ ਮੈਂ ਲਾਈਵ ਵੀਡੀਓ ਬਣਾਉਂਗੀ, ਜੇ ਫੋਨ ਦਊਂਗਾ ਤਾਂ ਹੀ ਬਣਾਏਂਗੀ, ਤੈਨੂੰ ਫੋਨ ਹੀ ਨਹੀਂ ਮਿਲਣਾ ਹੁਣ।
ਤੁਹਾਡਾ ਤਾਂ ਹੋਊਗਾ ਨਾ,
ਹਾਂ, ਤੇ ਮੇਰੇ ਫੋਨ ਤੋਂ ਬਣਾ ਲਈ। ਬਹੁਤ ਹੋ ਗਿਆ ਜੀ, ਬਸ ਹੁਣ ਨਹੀਂ।
ਤੁਹਾਡਾ ਵੀ ਬਹੁਤ ਹੋ ਗਿਆ, ਠੀਕ ਹੈ ਨਾ?
ਹਾਂ ਬਸ ਬਹੁਤ ਹੋ ਗਿਆ, ਹੁਣ ਨਹੀਂ ਇਹਨੂੰ ਮੈਂ ਫੋਨ ਨਹੀਂ ਦੇਣਾ ਹੁਣ ਇਹਨੂੰ, ਜੋ ਕੁਛ ਮਰਜ਼ੀ ਹੋ ਜੇ ਬਸ।